ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਤੁਹਾਡਾ, ਹਨਾ, ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ। ਬੱਚਿਓ, ਤੁਸੀਂ ਵੀ ਅੰਦਰ ਜਾ ਕੇ ਆਏ ਹੋ ਕਿ ਜਾਣਾ ਹਜੇ? ਜਾਣਾ, ਹਨਾ। ਹੁਣ ਤੁਸੀਂ ਬੱਚਿਓ ਅੰਦਰ ਜਾਣਾ, ਹਨਾ, ਸਾਰਿਆਂ ਨੂੰ ਮਿਲਣਾ ਵਾ, ਔਰ ਜਿੱਦਾਂ ਜਿੱਦਾਂ ਤੁਹਾਨੂੰ ਸਾ ਟੀਮ ਮੈਂਬਰ ਸਾਡੇ ਵਲੰਟੀਅਰ ਦੱਸਣਗੇ, ਹਨਾ, ਉਹਨੂੰ ਮਹਿਸੂਸ ਕਰਨਾ ਪੁੱਤ। ਦੇਖੋ, ਅੱਜ ਜਦੋਂ ਕਿਸੇ ਬਾਪੂ ਬਜ਼ੁਰਗ ਨੂੰ, ਮਾਤਾ ਜੀ ਨੂੰ, ਹਨਾ, ਕਿਸੇ ਬੱਚੇ ਨੂੰ, ਛੋਟੇ ਜਿਹੇ ਨੂੰ, ਜਿਹੜਾ ਮੈਂਟਲੀ ਠੀਕ ਨਹੀਂ, ਮੰਦਬੁੱਧੀ ਆ, ਫਿਜ਼ੀਕਲੀ ਠੀਕ ਨਹੀਂ, ਚੱਲ ਨਹੀਂ ਸਕਦਾ, ਉਹਨੂੰ ਅਸੀਂ ਸੜਕ ਤੋਂ ਲੈ ਕੇ ਆਉਂਦੇ ਆ ਜਾਂ ਪਿੰਡ ਚੋਂ ਲੈ ਕੇ ਆਉਂਦੇ ਆ, ਉਹਨੂੰ ਲਵਾਰਸ ਕਹਿੰਦੇ ਆ ਵੀ ਇਹਦਾ ਕੋਈ ਨਹੀਂ, ਇਹ ਲਵਾਰਸ ਆ ਵਿਚਾਰਾ, ਇਹ ਔਰਫਨ ਆ। ਤਾਂ ਉਹ ਲਵਾਰਸ ਕਿੱਥੋਂ ਆਉਂਦੇ ਨੇ ਲੋਕ? ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹ ਉਹਨਾਂ ਨੇ ਕਿਉਂ ਨਹੀਂ ਉਹਨਾਂ ਦੀ ਹੈਲਪ ਕੀਤੀ? ਇਹ ਇੱਕ ਵੱਡੀ ਗੱਲ ਆ ਵੀ ਇਦਾਂ ਦੇ ਆਸ਼ਰਮ ਜਿਹੜੇ ਅੱਜ ਪੰਜਾਬ 'ਚ ਖੁੱਲ੍ਹ ਰਹੇ ਆ, ਇਹ ਮਾੜੀ ਗੱਲ ਆ, ਨਹੀਂ ਖੁੱਲ੍ਹਣੇ ਚਾਹੀਦੇ। ਕਿਉਂਕਿ ਪਹਿਲਾਂ ਸਾਡੇ ਜਿਹੜੇ ਤੁਹਾਡੇ ਦਾਦੇ ਪੜਦਾਦੇ ਹੁੰਦੇ ਸੀ, ਉਹ ਵੀ ਤਾਂ ਇਸ ਪੰਜਾਬ 'ਚ ਹੀ ਰਹਿੰਦੇ ਸੀ। ਉਦੋਂ ਕੋਈ ਆਸ਼ਰਮ ਨਹੀਂ ਸੀ, ਕੋਈ ਲਵਾਰਸ ਨਹੀਂ ਸੀ, ਕੋਈ ਲੋੜਵੰਦ ਨਹੀਂ ਸੀ। ਪਰ ਜਦੋਂ ਸਾਡੀ ਵਾਰੀ ਆਈ, ਸਾਡੀ ਜਨਰੇਸ਼ਨ ਨੇ ਕੋਈ ਗਲਤੀ ਕੀਤੀ, ਜਿਹਦੇ ਕਰਕੇ ਅਸੀਂ ਅੱਜ ਇਦਾਂ ਦੇ ਹਾਲਾਤ ਦੇਖਦੇ ਹਾਂ ਲੋਕਾਂ ਦੇ। ਇਸ ਕਰਕੇ ਉਹ ਵਾਲੀ ਗਲਤੀ ਤੁਸੀਂ ਨਹੀਂ ਕਰਨੀ ਜਿਹੜੀ ਅਸੀਂ ਕੀਤੀ ਆ। ਤੁਹਾਡੇ ਸਮੇਂ 'ਚ ਇਦਾਂ ਦੇ ਆਸ਼ਰਮ ਨਾ ਬਣਨ। ਤੁਹਾਡੇ ਮੰਮੀ ਪਾਪਾ ਦੀ, ਦਾਦਾ ਦਾਦੀ ਦੀ, ਆਪਣੇ ਰਿਸ਼ਤੇਦਾਰੀ 'ਚ ਲੋਕਾਂ ਦੀ ਮਦਦ ਕਰਨੀ ਹੈ। ਤੁਸੀਂ ਪੜ੍ਹ ਲਿਖ ਕੇ ਜਦੋਂ ਤੁਸੀਂ ਵੱਡੇ ਆਫੀਸਰ ਬਣਨਾ ਜਾਂ ਕਿਸੇ ਨੇ ਕੋਈ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਕਰਮ ਇਹ ਆ ਵੀ ਤੁਸੀਂ ਆਪਣਿਆਂ ਦਾ ਖਿਆਲ ਰੱਖਣਾ, ਆਪਣਿਆਂ ਦੀ ਹੈਲਪ ਕਰਨੀ ਆ, ਉਹਨਾਂ ਦੀ ਬਾਂਹ ਫੜਨੀ ਆ। ਆਪਣੇ ਕੌਣ ਆ? ਮਾਸੀ ਹੋ ਗਈ, ਭੂਆ ਹੋ ਗਈ, ਚਾਚੇ ਹੋ ਗਏ, ਤਾਏ ਹੋ ਗਏ, ਮਾਮੇ ਹੋ ਗਏ, ਇਹ ਰਿਸ਼ਤੇਦਾਰ ਆ ਸਾਡੇ। ਅੱਗੇ ਹਰ ਬੰਦਾ ਇਦਾਂ ਕਨੈਕਟਡ ਹੁੰਦਾ ਸੀ ਇੱਕ ਦੂਜੇ ਦੇ ਨਾਲ। ਤਾਂ ਮਤਲਬ ਜੇ ਬੱਚੇ ਨਹੀਂ ਸੀ ਸਾਂਭਦੇ ਤਾਂ ਭਾਣਜੇ ਸਾਂਭ ਲੈਂਦੇ ਸੀ, ਜੇ ਭਾਣਜੇ ਨਹੀਂ ਸਾਂਭਦੇ ਤਾਂ ਭਤੀਜੇ ਸਾਂਭ ਲੈਂਦੇ ਸੀ। ਇਦਾਂ ਇੱਕ ਯੂਨਿਟੀ ਹੁੰਦੀ ਸੀ ਸਾਰਿਆਂ ਦੀ, ਹੈ ਨਾ। ਪਰ ਹੁਣ ਉਹ ਕਿਤੇ ਨਾ ਕਿਤੇ ਯੂਨਿਟੀ ਟੁੱਟ ਗਈ ਆ। ਤਾਂ ਉਹ ਯੂਨਿਟੀ ਨੂੰ ਤੁਸੀਂ ਅੱਜ ਇੱਥੇ ਆ ਕੇ ਮਹਿਸੂਸ ਕਰਕੇ ਉਹਨੂੰ ਹੋਰ ਤਾਕਤਵਰ ਕਰਨਾ, ਆਪਣੇ ਰਿਸ਼ਤੇਦਾਰੀਆਂ 'ਚ ਲੋਕਾਂ ਦੀ ਹੈਲਪ ਕਰਨੀ ਹੈ, ਠੀਕ ਆ? ਚੰਗੇ ਇਨਸਾਨ ਬਣਨਾ, ਡਾਕਟਰ ਬਣਨ ਤੋਂ ਪਹਿਲਾਂ ਚੰਗੇ ਇਨਸਾਨ, ਠੀਕ ਆ? ਟੀਚਰ ਬਣਨ ਤੋਂ ਪਹਿਲਾਂ ਚੰਗੇ ਇਨਸਾਨ ਬਣਨਾ। ਬਹੁਤ ਬਹੁਤ ਸ਼ੁਕਰੀਆ ਭੈਣ ਜੀ, ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ ਜੀ। ਵੈਰੀ ਮੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।